ਲੋਕ ਗੱਲਾਂ ਕਰਦੇ ਨੇ, ਉਹ ਮਤਲਬ ਜੇ ਤਾਂ ਆਪਾਂ ਨੈਗੇਟਿਵ ਵੇ ਨਾਲ ਲੈ ਲਈਏ ਤਾਂ ਬੰਦਾ ਉੱਠ ਹੀ ਨਹੀਂ ਸਕਦਾ ਮੰਜੇ ਤੋਂ, ਨਾ।
ਹੂੰ।
ਤੇ ਜੇ ਆਪਾਂ ਉਹਨਾਂ ਨੂੰ ਪੋਜ਼ਿਟਿਵ ਵੇ ਨਾਲ ਲੈ ਲਈਏ ਵੀ ਹਾਂ, ਆਪਾਂ ਇਹਨਾਂ ਨੂੰ ਕੁਝ ਕਰਕੇ ਦਿਖਾਵਾਂਗੇ, ਤਾਂ ਫਿਰ ਆਪਾਂ ਮਤਲਬ ਪੋਜ਼ਿਟਿਵ ਵੇ ਨਾਲ ਲਿਆ ਤੇ ਆਪਾਂ ਅੱਜ ਇੱਥੇ ਆ ਤੁਹਾਡੇ। ਆਪਾਂ ਆਪਣੇ ਕੋਲੇ ਇਸ ਟਾਈਮ ਬੱਤੀ ਐਨੀਮਲ ਨੇ ਟੋਟਲ, ਛੋਟੇ ਕਾਫ ਵਿੱਚ ਮਿਕਸ ਕਰਕੇ ਟੋਟਲ ਬੱਤੀ ਐਨੀਮਲ ਨੇ। ਹੁਣ ਆਪਣੀ ਸਾਰੀ ਬਰੀਡ ਆਪਣੀ ਹੈ, ਮਤਲਬ ਆਪਾਂ ਖੁਦ ਤਿਆਰ ਕੀਤੀ ਹੋਈ ਬਰੀਡ ਹੈ।
ਜੀ।
ਤੇ ਆਪਣਾ ਜਿਹੜਾ ਦੁੱਧ ਵੇਰਕਾ ਨੂੰ ਜਾ ਰਿਹਾ, ਆਪਣਾ ਹੋ ਜਾਂਦਾ ਚਾਰ ਕੁਆਂਟਲ ਦੁੱਧ, ਕਿਉਂਕਿ ਡਰਾਈ ਪੀਰੀਅਡ ਚੱਲ ਰਿਹਾ ਨਾ, ਤਾਂ ਇਸ ਟਾਈਮ ਥੋੜਾ ਦੁੱਧ ਘੱਟ ਹੁੰਦਾ, ਗਾਵਾਂ ਸੂਣ।
ਜੀ। ਹੂੰ। ਜੀ ਭੈਣੇ, ਜਿਵੇਂ ਕਿਸੇ ਨੇ ਵੀ ਡੇਅਰੀ ਫਾਰਮ ਦੇ ਕਿੱਤੇ ਵੱਲ ਆਉਣਾ ਹੈਗਾ, ਜੇ ਆਪਾਂ ਮੇਨ ਪੁਆਇੰਟਾਂ ਦੀ ਗੱਲ ਕਰੀਏ ਤਾਂ ਕਿਹੜੀਆਂ ਜ਼ਰੂਰੀ ਗੱਲਾਂ ਨੇ ਜਿਨ੍ਹਾਂ ਦਾ ਆਪਾਂ ਪਹਿਲਾਂ ਖਿਆਲ ਰੱਖ ਕੇ ਡੇਅਰੀ ਫਾਰਮ ਦੇ ਵਿੱਚ ਆਉਣਾ ਹੈ?
ਹਾਂਜੀ, ਹਾਂਜੀ, ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ। ਸਭ ਤੋਂ ਪਹਿਲਾਂ ਤਾਂ ਆਪਣੇ ਕੋਲੇ ਸ਼ੈੱਡ ਹੋਣਾ ਚਾਹੀਦਾ ਪ੍ਰੋਪਰ, ਕਿਉਂਕਿ ਜੇ ਆਪਣੇ ਕੋਲੇ ਛੱਤ ਨਹੀਂ ਹੈਗੀ ਤਾਂ ਆਪਾਂ ਐਨੀਮਲ ਵੀ ਰੱਖ ਕੇ ਕੀ ਕਰਾਂਗੇ ਨਾ। ਪ੍ਰੋਪਰ ਸ਼ੈੱਡ ਹੋਣਾ ਚਾਹੀਦਾ। ਦੂਸਰਾ ਨੰਬਰ ਜਿਹੜਾ ਕਿ ਬਹੁਤ ਜ਼ਿਆਦਾ ਕੰਪਲਸਰੀ ਆ, ਉਹ ਹੈਗਾ ਸਾਈਲੇਜ। ਤੁਹਾਡੇ ਕੋਲੇ ਸਾਲ ਦਾ ਮਤਲਬ ਸਟਾਕ ਪੂਰਾ ਸਾਈਲੇਜ ਦਾ ਹੋਣਾ ਚਾਹੀਦਾ, ਫੇਰ ਹੀ ਤੁਸੀਂ ਕੋਈ ਗਾਂ ਮਤਲਬ ਪਰਚੇਜ਼ ਕਰੋ। ਤੇ ਜਦੋਂ ਵੀ ਗਾਵਾਂ ਮਤਲਬ ਜੇ ਨਵੇਂ ਕਿਸੇ ਮਤਲਬ ਫਾਰਮਰ ਨੇ ਕੰਮ ਸ਼ੁਰੂ ਕਰਨਾ ਤਾਂ ਉਹ ਇੱਕ ਜਾਂ ਦੋ ਗਾਵਾਂ ਤੋਂ ਸ਼ੁਰੂ ਕਰੇ।
ਹੂੰ।
ਇਹ ਨਹੀਂ ਹੈਗਾ ਕਿ ਪਹਿਲਾਂ ਤੁਸੀਂ ਦਸ ਬਾਰਾਂ ਗਾਵਾਂ ਲੈ ਲਓ, ਹਨਾ, ਕਿਉਂਕਿ ਜੋ ਪ੍ਰੈਕਟੀਕਲ ਕਰੋਗੇ ਨਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਇੱਕ ਦੋ ਗਾਵਾਂ ਤੇ। ਤੇ ਜੇ ਆਪਾਂ ਇਕੱਠੀਆਂ ਦਸ ਬਾਰਾਂ ਗਾਵਾਂ ਲੈ ਲਈਆਂ, ਫਿਰ ਉਹਦੇ ਤੋਂ ਬੰਦੇ ਦਾ ਮਨ ਵੀ ਜਲਦੀ ਅੱਕਦਾ ਆ ਤੇ ਫਿਰ ਫੇਲ ਹੋਣ ਵੱਲ ਵੀ ਮਤਲਬ ਜ਼ਿਆਦਾ ਚਾਂਸਸ ਵੱਧਦੇ ਨੇ।
ਜੀ।